ਦਾਦੇ ਤੋਂ ਲਾ ਕੇ ਪਿਓ ਤੋਂ ਲਾ ਕੇ ਤੇ ਅੱਜ ਆਪ 54 ਸਾਲ ਦਾ ਹੋ ਗਏ ਆਂ ਅਕਾਲੀ ਪਰਿਵਾਰ ਕਿਉਂ ਛੱਡਿਆ ਇਹ ਬੜੀ ਵੱਡੀ ਗੱਲ ਹੈ ਅੱਜ ਦੀ ਜਿਹੜੀ ਸਿਆਸਤ ਦੇ ਵਿੱਚ ਦੋ ਹੀ ਗੱਲਾਂ ਕੋਈ ਮੈਂ ਕਿਸੇ ਦੀ ਨਿੰਦਿਆ ਨਹੀਂ ਕਰੂੰਗਾ ਜੇ ਸਰਦਾਰ ਸੁਖਬੀਰ ਸਿੰਘ ਬਾਦਲਾ ਵੀ ਵਰਕਿੰਗ ਕਮੇਟੀ ਦੀ ਮੀਟਿੰਗ ਕਰਦਾ ਹੈ ਤੇ ਉਹ ਕਹਿ ਰਿਹਾ ਕਿ ਮੇਰਾ ਭਾਜਪਾ ਨਾਲ ਮੁੱਕ ਗਿਆ ਮੁੱਕ ਗਿਆ ਬਸ ਆਪਣਾ ਸਮਝੌਤਾ ਹੋ ਗਿਆ ਤੇ ਸਰਕਾਰ ਬਣੀ ਪਈ ਆ ਤਕੜੇ ਹੋ ਕੇ ਚਾਰ ਪੈਸੇ ਵੀ ਖਰਚੋ ਤੇ ਕੰਮ ਕਰੋ ਤੇ ਜਿੱਥੋਂ ਮੈਂ ਪੁਨਰ ਸਰਜੀਤ ਕਰਦਾ ਕਰਦਾ ਆਇਆ ਉਹ ਕਹਿੰਦੇ ਆਪਣਾ ਸਾਰਾ ਹਿੱਤ ਹੈ ਤੁਸੀਂ ਬੇਫਿਕਰ ਹੋ ਜਾਓ ਆਪਾਂ ਕਰ ਲਾਂਗੇ ਤਦ ਮੈਨੂੰ ਇੱਕ ਗੱਲ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਯਾਦ ਆ ਗਈ। ਉਹਨਾਂ ਨੇ ਲੀਡਰਸ਼ਿਪ ਪੰਜਾਬ ਦੇ ਵਿੱਚ ਕਿਵੇਂ ਖਤਮ ਕੀਤੀ ਕਿ ਬੜਾ ਨਾ ਕਿਸੇ ਨੂੰ ਨਹੀਂ ਪਤਾ ਤੁਸੀਂ ਜਰਨਲਿਸਟ ਬਹੁਤ ਸਿਆਣੇ ਬੈਠੇ ਹੋ ਪਰ ਕਈ ਗੱਲਾਂ ਲੁਕ ਜਾਂਦੀਆਂ ਪਿੱਛੇ ਰਹਿ ਜਾਂਦੀਆਂ। ਉਹਨਾਂ ਨੇ ਜਾਣਾ ਕਿ ਮੰਨ ਲਓ ਜ਼ਮੀਰ ਜਗਜਸਾ ਜਗਮੀਰ ਸਿੰਘ ਬਰਾੜ ਸਾਹਿਬ ਦੇ ਹਲਕੇ 'ਚ ਗਏ ਆ। ਵੇਖ ਲੈਣਾ ਵੀ ਥੱਲੇ ਵਾਲੇ 3 4 5 ਕਿਹੜੇ ਲੀਡਰ ਆ। ਉਹਨਾਂ ਨੂੰ ਹੱਥ ਘੁੱਟ ਕੇ ਕਹਿ ਦੇਣਾ ਕਿ ਐਂ ਕਰੀ ਤੂੰ ਸਿੱਧੀਆਂ ਮੇਰੇ ਨਾਲ ਤਾਰਾਂ ਜੋੜ ਸਿੱਧੀਆਂ ਗ੍ਰਿਡ 'ਚ ਹੀ ਤਾਰਾਂ ਜੋੜ। ਉਹ ਸਮਝ ਲਓ ਉਸ ਲੀਡਰ ਦੀ ਉਸੇ ਦਿਨ ਤੋਂ ਫੂਕ ਨਿਕਲਣੀ ਸ਼ੁਰੂ ਹੋ ਜਾਂਦੀ। ਅੱਜ ਇਸੇ ਕਰਕੇ ਹੀ ਰੋਸ ਰਸ ਕੇ ਕੱਬੇ ਸਜੇ ਗਏ ਫਿਰ ਮੈਂ ਇਹ ਸੋਚਿਆ ਕਿ ਗ੍ਰਿਡ 'ਚ ਜਦੋਂ ਤਾਰਾਂ ਜੋੜਨੀਆਂ ਇਹਨਾਂ ਨੇ ਵਾਇਆ ਇਹਨਾਂ ਦੇ ਮੀਟਰ ਜਾਂ ਟਰਾਂਸਫਾਰਮਰ ਕਿਉਂ ਲਵਾ ਮੈਂ ਸਿੱਧੀਆਂ ਇਧਰ ਹੀ ਗ੍ਰਿਡ 'ਚ ਤਾਰਾਂ ਜੋੜਾਂ ਇੱਕ ਤਾਂ ਸਭ ਤੋਂ ਵੱਡੀ ਵਜ੍ਹਾ ਇਹ ਆ ਕਿ ਰੇਮੋ ਕਰਮੀ ਜਦੋਂ ਭਾਜਪੀ ਤੇ ਚੱਲਣਾ ਤੁਸੀਂ ਤੇ ਫਿਰ ਅਸੀਂ ਸਿੱਧੀ ਭਾਰਤੀ ਜਨਤਾ ਪਾਰਟੀ ਲਈ ਕੰਮ ਕਿਉਂ ਨਾ ਕਰੀਏ ਦੂਜੀ ਗੱਲ ਮੇਰੀ ਕਈ ਵਾਰੀ ਜਦੋਂ ਮੈਂ ਵਿਹਲਾ ਬੈਠਾ ਸੀ ਪੁਨਰ ਸਰਜੀਤ ਤੋਂ ਤੇ ਗੱਲਾਂ ਮਨ ਤੇ ਅਸਰ ਕਰ ਜਾਂਦੀਆਂ ਮੈਨੂੰ ਤੁਹਾਡੇ ਨਾਲ ਵੀ ਗਿਲਾ ਹੈ ਪੱਤਰਕਾਰ ਵੀਰਾਂ ਨਾਲ 10 10 8 8 7 7 ਮਿੰਟ ਦੀ ਤੁਸੀਂ ਉਹ ਵੀਡੀਓ ਚਲਾਈ ਹੈ ਸ੍ਰੀ ਅਮਰ ਸ਼ਾਹ ਜੀ ਦੀ ਸੈਣੀ ਸਾਹਿਬ ਨੇ ਬਹੁਤ ਵਧੀਆ ਪ੍ਰੋਗਰਾਮ ਕਰਾਇਆ ਸਾਬਜਾਦਿਆਂ ਦੇ ਸ਼ਹਾਦਤ ਦੇ ਉੱਤੇ 34 35 ਮਿੰਟ ਦੀ ਵੀਡੀਓ ਹੈ ਸ੍ਰੀ ਅਮਰ ਸ਼ਾਹ ਜੀ ਦੀ ਮੈਂ ਤੁਹਾਡੇ ਰਾਂ ਹੀ ਹਰ ਪੰਜਾਬੀ ਨੂੰ ਬੇਨਤੀ ਕਰੂੰਗਾ ਖਾਸ ਕਰਕੇ ਸਿੱਖਾਂ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਉਹ ਵੀਡੀਓ ਇੱਕ ਵਾਰੀ ਜ਼ਰੂਰ ਸੁਣ ਲਓ ਉਹ ਵੀਡੀਓ ਸੁਣਨ ਤੋਂ ਬਾਅਦ ਤੁਹਾਡੇ ਜਿਹੜੇ ਸ਼ੰਕੇ ਐ ਮੈਂ ਕਹੂੰਗਾ ਸਾਡੇ ਵਾਲੇ ਟੱਬਰਾਂ ਵੱਲੋਂ ਹੀ ਪਾਏ ਜਾਦੇ ਸ਼ੰਕੇ ਐ ਮੈਨੂੰ ਨਹੀਂ ਲੱਗਦਾ ਕਿ ਕੋਈ ਦੂਜਾ ਧਰਮ ਸਾਨੂੰ ਕੋਈ ਨੀਵਾ ਕਰ ਸਕਦਾ ਜਾਂ ਸਾਡੇ 'ਚ ਕੋਈ ਪਿੰਨ ਮਾਰ ਸਕਦਾ ਤਾਂ ਜਦੋਂ ਤੁਸੀਂ ਉਹ ਭਾਸ਼ਣ ਸੁਣੋਗੇ ਤਾਂ ਮੇਰਾ ਖਿਆਲ ਹੈ ਕਿ ਲੂਕ ਕੰਡੇ ਖੜੇ ਹੋ ਜਾਂਦੇ ਹਰੇਕ ਸਿੱਖ ਦੇ ਜਦੋਂ ਦੇਸ਼ ਦਾ ਦੋਨੋਂ ਜਿਹੜੇ ਸਿਰੇ ਦੀ ਤਾਕਤ ਦੇ ਲੋਕ ਹੈ ਜਦੋਂ ਉਹ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਤੇ ਸ਼ਹਾਬਜ਼ਾਦਿਆਂ ਬਾਰੇ ਗੱਲ ਕਰਦੇ ਆ ਇਹ ਗੱਲ ਕੋਈ ਛੋਟੀ ਨਹੀਂ ਹੈ ਮੈਂ ਉਸ ਤੋਂ ਵੀ ਅੱਗੇ ਉਤਸੁਕਤਾ ਬਣੀ ਤੇ ਮੈਂ ਅੱਗੇ ਇਹਨੂੰ ਥੋੜਾ ਤੁਰਿਆ ਤੇ ਪਤਾ ਲੱਗਿਆ ਕਿ ਮੋਦੀ ਸਾਹਿਬ ਨੇ ਹੁਕਮ ਕੀਤਾ ਭਾਰਤੀ ਜਨਤਾ ਪਾਰਟੀ ਨੇ ਫੈਸਲਾ ਕੀਤਾ ਕਿ 768 ਡਿਸਟ੍ਰਿਕਟ ਹੈੱਡਕੁਆਰਟਰਾਂ ਤੇ ਸ਼ਹਾਬਜ਼ਾਦਿਆਂ ਦੇ ਹਰ ਪਾਸਾ ਦੇ ਵਿੱਚ ਜਿਹੜਾ ਹੈਗਾ ਸ਼ਹਾਦਤ ਮਨਾਉਣ ਦਾ ਫੈਸਲਾ ਕੀਤਾ ਸਾਥੋ ਤੱਕ ਅੱਦੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰ ਤੇ ਨਹੀਂ ਮਨਾਏ ਗਏ ਕਿਉਂਕਿ ਅਸੀਂ ਤਾਂ ਕੱਲੇ ਐਸਪੀਸੀ ਦੇ ਦੁਆਲੇ ਹੀ ਰਹਿੰਦੇ ਸੀ ਇਹ ਪਰਸਨਲੀ ਤੌਰ ਤੇ ਗਏ ਨਹੀਂ ਐ ਇਸ ਕਰਕੇ ਇਹ ਦੋ ਤਿੰਨ ਗੱਲਾਂ ਨੇ ਬਹੁਤ ਗਹਿਰਾ ਅਸਰ ਕੀਤਾ ਔਰ ਤੀਜੀ ਗੱਲ ਮੈਂ ਮੈਂ ਇੱਕ ਗੱਲ ਪ੍ਰਧਾਨ ਸਹਿਬਾਨ ਦੋਨੋਂ ਬੈਠੇ ਐ ਮੈਂ ਸਮਝਦਾ ਕਿ ਸਾਡੀ ਪਾਰਟੀ ਇੱਥੇ ਤਾਂ ਡਬਲ ਇੰਜਨ ਹੀ ਐ ਕਿਉਂਕਿ ਇੱਕ ਗੱਲ ਦੇ ਵਿੱਚ ਕਿਤੇ ਨਾ ਕਿਤੇ ਪਹਚਾਉਣ ਦੇ ਵਿੱਚ ਕਿਉਂਕਿ ਮੈਂ ਕਾਫੀ ਸਤਰਕਾਂ ਆਪਣੇ ਆਪ ਨੂੰ ਸਮਝਦਾ ਕਿੰਨਾ ਕਹੇਗਾ ਕਿੰਨਾ ਨਹੀਂ ਤੁਹਾਡੀ ਕਲਮ ਦੱਸ ਦਊਗੀ ਪਰ ਮੈਂ ਸਤਰਕੇ ਇਸ ਕਰਕੇ ਕਹਿਣਾ ਕਿ ਮੈਂ মিডিਆ ਨਾਲ ਅਪਡੇਟ ਰਹਿਣਾ ਪਰ 220 ਦਾ ਪਾਠਕ੍ਰਮ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ CBSE ਦੇ ਸਿਲੇਬਸ ਚ ਪਾਇਆ ਹੈ ਪਰ ਮੈਨੂੰ ਨਹੀਂ ਸੀ ਪਤਾ ਮੈਨੂੰ ਬਨੀਤ ਜੀ ਦੇ ਕੋਲੇ ਬੈਠਾ ਜਦੋਂ ਅਸੀਂ ਕੋਈ ਕਾਗਜ਼ ਫਰੋੜ ਰਿਆ ਸੀ ਮੈਦੇ ਤੇ ਮੈਂ ਉੱਥੋਂ ਸਾਹਮਣੇ ਆਏ ਕਿ 220 ਤੋਂ ਪਾਠਕ੍ਰਮ ਪਾਇਆ ਸਾਥੋ ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਮੈਂ ਤਾਂ ਨਹੀਂ ਸੁਣਿਆ ਤਿੰਨ ਸਰਕਾਰਾਂ ਮੈਂ ਸਰਕਾਰ ਦੇ ਘਰੇ ਬੈਠ ਕੇ ਹਣਡਾਈਆਂ ਵੀ ਅਸੀਂ ਕੋਈ ਪਾਠਕ੍ਰਮ ਜੋੜ ਲਿਆ ਹੋਵੇ ਇਹ ਤਿੰਨ ਚਾਰ ਗੱਲਾਂ ਨੇ ਮੇਰੇ ਮਨ ਤੇ ਬਹੁਤ ਗਹਿਰਾ ਅਸਰ ਪਾਇਆ ਔਰ ਮੈਂ ਤਾਇਦ ਕਰੂੰਗਾ ਪ੍ਰਧਾਨ ਸਾਹਿਬ ਤੋਂ ਲਾ ਕੇ ਸੈਣੀ ਸਾਹਿਬ ਦੀ ਗੱਲ ਨੂੰ ਕਿ ਅੱਜ ਪੰਜਾਬ ਸੋਚਦਾ ਕਿ ਅੱਜ ਪੰਜਾਬ ਹਤਾਸ਼ ਹੈ ਨਰਾਸ਼ ਹੈ ਕਿਸ ਗੱਲ ਤੋਂ ਕਿਉਂਕਿ ਦੋ ਵਾਰੀ ਠੱਗੀ ਵੱਜ ਗਈ इमोਸ਼ਨਲੀ ਬਲੈਕਮੇਲ ਹੋ ਗਈ ਘਰ ਘਰ ਨੌਕਰੀ ਕਰਜ਼ਾ ਮਾਫੀ ਦੇ ਨਾਰੇ ਹਜ਼ਾਰ ਹਜ਼ਾਰ ਰੁਪਏ ਤੇ 2500 ਪੈਨਸ਼ਨ ਤੇ ਬਾਕੀ ਦੇ ਜਿਹੜੇ ਨਾਰੇ ਸੀ ਇਹਨਾਂ ਚ इमोਸ਼ਨਲੀ ਬਲੈਕਮੇਲ ਜਿਹੜਾ ਹੈਗਾ ਪੰਜਾਬ ਦੀ ਜਨਤਾ ਹੋਈ ਪਈ ਹੈ ਤੇ ਮੈਂ ਜਦੋਂ ਪੰਜਾਬ ਦੀ ਕੰਧ ਤੇ ਲਿਖਿਆ ਵੇਖਦਾ ਹੈ ਇੱਕੋ ਹੀ ਗੱਲ ਦਿਖਦੀ ਹੈ ਕਿ ਪੰਜਾਬ ਜਿੰਨਾ ਆਰਥਿਕ ਤੌਰ ਤੇ ਟੁੱਟ ਚੁੱਕਿਆ ਹੈ ਜਿੰਨਾ ਪੰਜਾਬ ਜਿਹੜਾ ਹੈਗਾ ਇਹ ਗੈਂਗਸਟਰਵਾਦ ਦੇ ਵਿੱਚ ਵੱਧ ਚੁੱਕਿਆ ਹੈ ਜਿੰਨਾ ਪੰਜਾਬ ਦੇ ਵਿੱਚ ਨਸ਼ਾ ਵੱਧ ਚੁੱਕਿਆ ਹੈ ਤਾਂ ਇਹ ਡਬਲ ਇੰਜਨ ਦੀ ਜਿਹੜੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਹਰ ਹਾਲਤ ਸਾਨੂੰ ਬਣਾਉਣੀ ਪੈਣੀ ਹੈ ਮੈਂ ਤੁਹਾਡੇ ਰਾਹੀਂ ਇਹੀ ਮੈਸੇਜ ਦੇਣਾ ਚਾਹੂੰਗਾ ਔਰ ਮੈਂ ਬੇਨਤੀ ਵੀ ਕਰੂੰਗਾ ਬਹੁਤ ਸਾਰੇ ਐਸੇ ਕੰਮ ਆ ਜਿਹੜੇ ਭਾਰਤੀ ਜਨਤਾ ਪਾਰਟੀ ਨੇ ਕੀਤੇ ਆ ਮੈਂ ਇੱਕ ਲਾਸਟ ਗੱਲ ਲਿਆ ਕੇ ਆਪਣਾ ਬਰਾਮ ਦੇਵਾਂਗਾ 2019 ਦੇ ਇਲੈਕਸ਼ਨ ਦੇ ਵਿੱਚ ਮੈਂ ਇੱਕ ਕਿਤਾਬਚਾ ਤਿਆਰ ਕੀਤਾ ਕਿਤਾਬਚੇ ਦੀ ਚਰਚਾ ਬਹੁਤ ਹੋਈ ਕਿਉਂਕਿ ਹਰ ਹਲਕੇ ਚ ਚਾਰ ਚਾਰ ਪੰਜ ਪੰਜ ਹਜ਼ਾਰ ਵੰਡਦੇ ਸੀ ਇਹ ਇਵਨ ਗੱਲ ਜਿਹੜੀ ਹੈ ਭਾਜਪਾ ਹੈੱਡਕੁਆਰਟਰ ਵੀ ਪਹੁੰਚੀ ਬਨੀਤ ਜੀ ਤੋਂ ਮੈਂ ਨੇ ਮੈਥੋਂ ਮੰਗਾਇਆ ਕਿ ਅਮਰ ਸ਼ਾਹ ਜੀ ਨੇ ਅਮਰਸਰ ਦੇ ਵਿੱਚ ਆ ਕੇ ਉਹ ਉਹ ਪਰਚੇ ਦੇ ਵਿੱਚੋਂ ਕੁਝ ਗੱਲਾਂ ਪੜੀਆਂ ਮੈਂ ਉਸ ਵੇਲੇ 21 ਆ ਜਾਂ 22 ਆ ਮੇਰੇ ਯਾਦ ਨਹੀਂ ਅੱਜ ਮੈਂ ਨਾਲ ਲੈ ਕੇ ਨਹੀਂ ਆਇਆ ਮੈਂ ਉਸ ਵੇਲੇ ਵੀ ਜਦੋਂ ਕੰਮ ਕੱਢੇ 21 ਕੇ 22 ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀਤੇ ਆ ਤਾਂ ਸਾਡੀ ਪਾਰਟੀ ਦੇ ਖੁਦ ਵੀ ਲੋਕ ਹੈਰਾਨ ਸੀ ਵੀ ਇੰਨੇ ਕੰਮ ਕੀਤੇ ਭਾਵੇਂ ਕਾਲੀ ਸੂਚੀ ਮਾਫ ਕਰਨ ਦੀ ਗੱਲ ਹੈ ਭਾਵੇਂ ਕਰਤਾਰਪੁਰ ਲੰਘੇ ਦੀ ਗੱਲ ਹੈ ਜੀਐਸਟੀ ਮਾਫ ਕਰਨ ਦੀ ਗੱਲ ਹੈ ਅੱਜ ਸਾਡੇ ਗੁਰਦੁਆਰਾ ਸਾਹਿਬ ਨੂੰ ਐਸਡੀਪੀਸ ਨੂੰ ਜਿੰਨਾ ਮਰਜ਼ੀ ਬਾਰੋਂ ਫੰਡ ਆਜੇ ਕੋਈ ਰੋਕ ਨਹੀਂ ਪਰ ਪਹਿਲਾਂ 84 ਵੇਲੇ ਜਦੋਂ ਅਟੈਕ ਹੋਇਆ ਉਸ ਤੋਂ ਬਾਅਦ ਜਿਹੜੀ ਹੈ ਉਹ ਰੋਕ ਲੱਗੀ ਹੋਈ ਸੀ ਇਸ ਕਰਕੇ ਮੈਂ ਸਮਝਦਾ ਕਿ ਸਾਨੂੰ ਜਿੰਨਾ ਕੰਮ ਕੀਤਾ ਹੈ ਇਹ ਲੋਕਾਂ ਦੇ ਦਰਾਂ ਤੱਕ ਲੈ ਕੇ ਜਾਣੇ ਆ। ਜੱਕੜ ਸਾਹਿਬ ਅਸ਼ਵਨੀ ਸਾਹਿਬ ਦਾ ਮੈਂ ਉਚੇਚਾ ਤੌਰ ਤੇ ਦੁਬਾਰਾ ਧੰਨਵਾਦ ਕਰੂੰਗਾ। ਔਰ ਜਿੰਨਾ ਕੰਮ ਮੈਥੋਂ ਲੈਣਗੇ ਸੈਣੀ ਸਾਹਿਬ ਨੂੰ ਵੀ ਮੈਂ ਜਦੋਂ ਦੋ ਤਿੰਨ ਬਾਰੀ ਮਿਲਿਆ ਮੈਂ ਬੜਾ ਪਾਬਕ ਹੋਇਆ ਮਿਲ ਕੇ ਕਿ ਸਾਡੇ ਮਨਾਂ ਦੇ ਵਿੱਚ ਕਿਸੇ ਕਿਸੇ ਦੀ ਕੰਧ ਖੜੀ ਕੀਤੀ ਗਈ ਹੈ ਔਰ ਕਿੰਨੇ ਇਹ ਲੋਕ ਦਿਆਲੂ ਨੇ ਕਿ ਸਾਡੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਡਰਾਇੰਗ ਰੂਮਾਂ 'ਚ ਲਗੀਆਂ ਤੇ ਬਾਹਰ ਖਣੀ ਅਹਿਮ ਪ੍ਰਚਾਰਿਆ ਜਾਂਦਾ ਹੈ ਕਿ ਜਿਵੇਂ ਖਣੀ ਇਹ ਲੋਕ ਪਤਾ ਨਹੀਂ ਕੀ ਕੋਈ ਅਲੱਗ ਧਰਮ ਦੀ ਗੱਲ ਕਰਦੇ ਆ ਇਸ ਕਰਕੇ ਮੈਂ ਬੇਨਤੀ ਕਰਾਂ ਜਿੰਨੇ ਘੰਟੇ ਕੰਮ ਲਾਓਗੇ ਸਾਤ ਬੜੀ ਇਮਾਨਦਾਰੀ ਨਾਲ ਧਿਆਨਨਦਾਰੀ ਨਾਲ ਮੈਂ ਜਿਹੜਾ ਕੰਮ ਕਰੂੰਗਾ ਬਿੱਟੂ ਜੀ ਨਾਲ ਵੀ ਮੁਲਾਕਾਤ ਹੋਈ ਤਾਂ ਇਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਭਾਈ ਤੇਰੇ ਵਰਗੇ ਕੰਮ ਵਾਲੇ ਬੰਦਿਆਂ ਦੀ ਲੋੜ ਹੈ ਤੇ ਤੂੰ ਤਗੜਾ ਹੋ ਕੇ ਲੰਘ ਜਾ ਇਸ ਕਰਕੇ ਮੈਂ ਇਸ ਪਰਿਵਾਰ ਦੇ ਵਿੱਚ ਆਇਆ ਤੇ ਮੈਂ ਯਕੀਨ ਤੇ ਭਰੋਸਾ ਦਵਾਉਣਾ ਕਿ ਬੜੀ ਇਮਾਨਦਾਰੀ ਤੇ ਦਿਾਨਦਾਰੀ ਨਾਲ ਇਸ ਪਾਰਟੀ ਦੇ ਵਿੱਚ ਕੰਮ ਕਰਾਂਗਾ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੱਲਿਆਂ ਦੀ ਜਿਹੜੀ ਹੈਗੀ ਆ ਡਬਲ ਇੰਜਨ ਦੀ ਸਰਕਾਰ ਜਿਹੜੀ ਹੈ ਆਪਾਂ 2027 ਤੱਕ ਬਣਾਉਣ ਦੀ ਕੋਸ਼ਿਸ਼ ਕਰਾਂਗੇ ਬਹੁਤ